ਤੇ ਲੰਮਾ ਸਮਾਂ ਕਬੱਡੀ ਦੇ ਅ, ਮੈਦਾਨਾਂ ਦੇ ਵਿੱਚ ਆਪਣੀ ਆਵਾਜ਼ ਬਖੇਰਨ ਦੇ ਬਾਵਜੂਦ, ਬਾਈ ਰੁਪਿੰਦਰ ਤੋਂ ਬਹੁਤ ਕੁਝ ਸਿੱਖਣ ਦੇ ਬਾਵਜੂਦ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਮੌਕਾ ਦਿੱਤਾ। ਪਹਿਲੀ ਵਾਰ ਮੈਂ ਧੰਨਵਾਦ ਕਰਦਾ ਗੋਪਾ ਵੈਨ, ਸਾਡੇ ਬਹੁਤ ਸਤਿਕਾਰਯੋਗ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਨੇ ਬਬਲੂ ਕੁਰੂਕਸ਼ੇਤਰ ਜੀ, ਦੀਪਾ ਖੱਖਾਂ ਵਾਲਾ, ਛਿੰਦਰ ਸਮਰਾ ਜੀ, ਤੇ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਮੇਰਾ ਵੱਡਾ ਬਾਈ ਇਸ ਨਗਰ ਦਾ ਜੰਪਲ ਆ ਬਾਈ ਰਾਜਾ ਸੈਦੋਕੇ ਉਹਨਾਂ ਦੇ।
ਅਸੀਂ ਅੱਜ ਸ੍ਰੀ ਗੁਰੂ ਰਵਿਦਾਸ ਭਗਤ ਜੀ ਦੇ ਗੁਰਦੁਆਰਾ ਕਮੇਟੀ ਵੱਲੋਂ ਜੋ ਵਿਦੇਸ਼ਾਂ ਤੋਂ ਸਾਡੇ ਅਮ, ਬਿੱਟੂ ਸਿੰਘ ਸੈਦੋਕੇ ਕਮੈਂਟਰ ਵਾਪਸ ਆਏ ਹੈਗੇ ਦੌਰੇ ਤੋਂ, ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਸਨਮਾਨ ਚਿੰਨ੍ਹ ਦੇ ਕੇ। ਬਾਕੀ ਜੋ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਮੂਹ ਕਮੇਟੀ, ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਬਾਕੀ ਸਾਡੇ ਪਿੰਡ ਦੇ ਜੋ ਅਮ, ਰਾਜਾ ਸਿੰਘ ਸੁਪੁੱਤਰ ਸਰਦਾਰ ਗੁਰਜੰਟ ਸਿੰਘ ਜੀ, ਜੋ ਆਮ ਘੰਤੇ ਕੇ ਆਪਾਂ ਕਹਿੰਦੇ ਹੈਗੇ, ਸਾਡੇ ਪਿੰਡ ਦਾ ਮਸ਼ਹੂਰ ਪਰਿਵਾਰ ਹੈ, ਉਹਨਾਂ ਦੇ ਸਹਿਯੋਗ ਸਦਕਾ ਉਹ ਨਿਊਜ਼ੀਲੈਂਡ ਫੈਡਰੇਸ਼ਨ ਕੱਪ ਵੱਲੋਂ ਬੁਲਾਇਆ ਗਿਆ ਸੀ, ਜੋ ਨਿਊਜ਼ੀਲੈਂਡ ਦੀ ਧਰਤੀ ਤੇ ਆਪਣੇ ਦੌਰੇ ਉਪਰੰਤ ਆਏ ਆ। ਅਸੀਂ ਸਾਰੇ ਦੁਬਾਰਾ ਫੇਰ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕਰਦੇ ਹਾਂ। ਬਾਕੀ ਜੋ ਬੰਦਾ ਬਹਾਦਰ ਸਿੰਘ ਕਲੱਬ ਵੱਲੋਂ ਵੀ ਪਹਿਲਾਂ ਸਾਡੇ ਪਿੰਡ ਵਿੱਚ ਗੁਰਜੰਟ ਸਿੰਘ ਦੇ ਪਰਿਵਾਰ ਵੱਲੋਂ ਬਿੱਟੂ ਸਿੰਘ ਸੈਦੋਕੇ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦਾ ਵੀ ਅਸੀਂ ਆਪਣੇ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤਾਂ ਜੀ ਅਸੀਂ ਧੰਨਵਾਦੀ ਹਾਂ ਬਾਈ ਰਾਜੇ ਕੇ ਪਰਿਵਾਰ ਦਾ, ਬਾਈ ਕੇ ਇਹਨਾਂ ਨੂੰ, ਇਹਨਾਂ ਨੇ ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ ਸਾਡੇ ਪਰਿਵਾਰ ਨੂੰ, ਸਾਡੇ ਛੋਟੇ ਵੀਰ ਬਿੱਟੂ ਨੂੰ। ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਜੀ ਵੀਰ ਨੇ ਸਾਡੇ ਬਿੱਟੂ ਨੇ, ਇਹ ਵੀ ਬਹੁਤ ਵੱਡੀ ਗੱਲ ਹੈ ਜੀ। ਸਤਾਰਾਂ ਸਾਲ ਸਤਾਰਾਂ ਸਾਲ ਹੋ ਗਏ ਜੀ ਕਮੈਂਟਰੀ ਕਰਦਿਆਂ ਨੂੰ।
ਕਿੰਨੀ ਕੁ ਖੁਸ਼ੀ ਹੋ ਰਹੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ Jvs ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਖੁਸ਼ੀ ਦੀ ਗੱਲ ਕੀਤੀ ਹੈ, ਮੈਂ ਸਦਾ ਰਿਣੀ ਰਹੂੰਗਾ ਪਿੰਡ ਸੈਦੋਕੇ ਦਾ। ਤੇ ਪਿਛਲੇ ਦਿਨ ਵੀ ਬਾਬਾ ਬੰਦਾ ਸਿੰਘ ਬਹਾਦਰ ਵੈਲਫੇਅਰ ਕਲੱਬ ਸੈਦੋਕੇ ਨੇ, ਬਾਈ ਰੂਪ ਉਹਨਾਂ ਨੇ, ਬਾਈ ਜਸਵੰਤ ਉਹਨਾਂ ਨੇ, ਬੰਤੇ ਉਹਨਾਂ ਨੇ, ਕੌਰੇ ਉਹਨਾਂ ਨੇ, ਸਾਰੇ ਵੀਰਾਂ ਨੇ, ਬਾਈ ਪ੍ਰਗਟ ਪਾਰੇ ਉਹਨਾਂ ਨੇ ਵਿਸ਼ੇਸ਼ ਮਾਣ ਸਤਿਕਾਰ ਦਿੱਤਾ। ਤੇ ਜਿਹੜਾ ਅੱਜ ਦਾ ਮਾਣ ਸਤਿਕਾਰ ਆ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਕਲੱਬ ਸੈਦੋਕੇ ਵੱਲੋਂ, ਤੇ ਇਹ ਨਿੱਘਾ ਮਾਣ ਸਤਿਕਾਰ ਦਿੱਤਾ ਤੇ ਬਹੁਤ ਖੁਸ਼ੀ ਹੈ। ਤੇ ਹਮੇਸ਼ਾ ਇਹ ਸਾਰੇ ਕਲੱਬ ਦੇ ਜਿੰਨੇ ਵੀ ਸਾਡੇ ਮਾਣਯੋਗ ਗੁਰਬਖਸ਼ ਸਿੰਘ ਜੀ, ਸਾਡੇ ਹਰਵੰਸ ਸਿੰਘ ਜੀ ਤਾਇਆ ਜੀ, ਜੋਧਾ ਬਾਈ ਗੁਰਮੀਤ ਸਿੰਘ ਟੇਲਰ, ਭੋਲੇ ਬਾਈ ਉਹਨਾਂ ਦਾ, ਗਿਆਨੀ ਉਹਨਾਂ ਦਾ, ਬੂਟਾ ਬਾਈ ਭਾਣ, ਸਾਡਾ ਸੁਖਪਾਲ ਸਿੰਘ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਗਾ। ਤੇ ਸਾਡੇ ਮਾਣਯੋਗ ਜਿਹੜਾ ਵੱਡਾ ਅ, ਇੱਕ ਖੁਸ਼ੀ ਦਾ ਮਾਹੌਲ ਬਣਿਆਗਾ, ਸਾਡਾ ਵੱਡਾ ਬਾਈ ਰਾਜਾ ਸੈਦੋਕੇ ਅੱਜ ਕੱਲ੍ਹ ਬਾਈ ਆਸਟ੍ਰੇਲੀਆ, ਉਹਨਾਂ ਦੇ ਫਾਦਰ ਸਾਹਿਬ ਵੀ ਉਚੇਚੇ ਤੌਰ ਤੇ ਆ, ਬਾਈ ਰੂਪ ਹੁਣੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਖੁਸ਼ੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਤੇ ਉਹ ਤਾਂ ਹੁੰਦੀ ਹੈ ਨਾ ਜਦੋਂ ਭਰਾ ਨਾਲ ਅਸ਼ੀਰਵਾਦ ਦੇਣ ਛੋਟੇ ਵੀਰ।
ਸਤਾਰਾਂ ਸਾਲ ਹੋ ਗਏ ਤੇ ਅ, ਸਭ ਤੋਂ ਵੱਡਾ ਯੋਗਦਾਨ ਕਿਹਦਾ ਮੰਨਦੇ ਹੋ ਇਸ ਮੁਕਾਮ ਤੱਕ ਪਹੁੰਚਾਉਣ?
ਸਭ ਤੋਂ ਵੱਡਾ ਯੋਗਦਾਨ ਤਾਂ ਜੀ ਉਸ ਵਾਹਿਗੁਰੂ ਅਕਾਲ ਪੁਰਖ ਦਾ, ਬਾਕੀ ਪਿਆਰ ਕਰਨ ਵਾਲਿਆਂ ਨੇ ਬਿੱਟੂ ਨੂੰ ਬਿੱਟੂ ਸੈਦੋਕੇ ਬਣਾਇਆ ਗਾ ਨਾ ਜੀ, ਤੇ ਪ੍ਰਮਾਤਮਾ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਮੁੱਚੇ ਨਗਰ ਸੈਦੋਕੇ ਦਾ, ਐਨ ਆਰ I ਵੀਰਾਂ ਦਾ, ਬਾਬਾ ਬੰਦਾ ਸਿੰਘ ਬਹਾਦਰ ਕਲੱਬ ਸੈਦੋਕੇ, ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਕਲੱਬ ਸੈਦੋਕੇ ਦਾ ਧੰਨਵਾਦ। ਐਨ ਆਰ I ਭਰਾ ਸਾਡੇ ਵੱਡਾ ਬਾਈ ਗੁਰਪ੍ਰੀਤ ਸਿੰਘ ਰਾਜਾ ਸੈਦੋਕੇ, ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਦੇ ਵਿੱਚ ਬਾਈ ਦੇ ਪੱਕੇ ਤੌਰ ਤੇ ਰਹਿਣ ਵਸੇਰੇ ਆ। ਲਾਲਜੀਤ ਭੋਲੇ ਬਾਈ ਦਾ, ਕੇਵਲ ਸੈਦੋਕੇ ਦਾ, ਇੰਟਰਨੈਸ਼ਨਲ ਕਬੱਡੀ ਖਿਡਾਰੀ ਬਾਈ ਮੱਖਣ ਸੈਦੋਕੇ, ਬਾਈ ਗੋਗੀ ਉਹਨਾਂ ਦਾ, ਸਾਰੇ ਹੀ ਜਿੰਨੇ ਸੈਦੋਕੇ ਦੇ ਸਾਡੇ ਐਨ ਆਰ I kabaddi ਨੂੰ ਪਿਆਰ ਕਰਨ ਵਾਲੇ ਬਿੱਟੂ ਦੇ ਨਾਲ ਆ, ਆ ਭਰਾਵਾਂ ਦਾ ਆਸ਼ੀਰਵਾਦ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।